Jalandhar ਵੈਸਟ ਵਿੱਚ ਜ਼ਿਮਨੀ ਚੋਣਾਂ ਹੋ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹ ਸੀਟ ਜਿਹੜੀ ਖਾਲੀ ਸੀ, ਉਸ ਨੂੰ ਲੈ ਕੇ ਹੁਣ ਅੱਜ ਜਲੰਧਰ ਵੈਸਟ ਹਲਕੇ ਵਿੱਚ ਜ਼ਿਮਨੀ ਚੋਣਾਂ ਹੋ ਰਹੀਆਂ ਨੇ। ਹਾਲਾਂਕਿ ਕਿ ਕਾਫੀ ਲੋਕ ਵੋਟਾਂ ਪਾਉਣ ਉੱਥੇ ਪਹੁੰਚ ਰਹੇ ਨੇ, VOTING ਚੱਲ ਰਹੀ ਹੈ, ਪਰ ਹਾਲਾਂਕਿ ਜ਼ਿਆਦਾਤਰ ਬਜ਼ੁਰਗਾਂ ਵਿੱਚ VOTING ਨੂੰ ਲੈ ਕੇ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਬਜ਼ੁਰਗ ਜ਼ਿਆਦਾ VOTING ਕਰਨ ਜਾ ਰਹੇ ਨੇ। ਹਾਲਾਂਕਿ ਨੌਜਵਾਨ ਜਿਹੜੇ ਨੇ, ਨੌਜਵਾਨ ਉਹ ਘੱਟ ਹਾਲੇ ਤੱਕ VOTING ਕਰਨ ਜਾ ਰਹੇ ਨੇ, ਬਟ ਬਜ਼ੁਰਗ ਜਿਹੜੇ ਜ਼ਿਆਦਾ ਦੇਖੇ ਗਏ ਨੇ ਕਿ ਜਿਹੜੇ ਵੋਟ ਕਰਨ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਮਹਿੰਦਰ ਭਗਤ ਜਿਹੜੇ ਨੇ ਆਪ ਤੋਂ ਉਮੀਦਵਾਰ ਜਿਹੜੇ ਨੇ ਚੋਣ ਲੜ ਰਹੇ ਨੇ, ਕਾਂਗਰਸ ਤੋਂ ਸੁਰਿੰਦਰ ਕੌਰ ਨੇ, ਬਿੰਦਰ ਲਾਖਾ BSP ਤੋਂ ਔਰ ਸੁਰਜੀਤ ਕੌਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਤੋਂ ਨੇ, ਸ਼ੀਤਲ ਅੰਗੁਰਾਲ ਜਿਹੜੇ ਨੇ ਉਹ BJP ਤੋਂ ਚੋਣ ਲੜ ਰਹੇ ਨੇ। ਹਾਲਾਂਕਿ ਕੌਣ ਇਸ ਵਿੱਚ ਬਾਜੀ ਮਾਰੇਗਾ, ਕੌਣ ਆਪਣੀ ਸੀਟ ਤੇ ਹੱਕ ਜਮਾਏਗਾ, ਇਹ ਹਜੇ ਦੇਖਣਾ ਬਾਕੀ ਹੈ। ਹਜੇ VOTING Jalandhar West ਹਲਕੇ ਵਿੱਚ ਚੱਲ ਰਹੀ ਹੈ। ਜਦੋਂ ਤੱਕ ਰਿਜ਼ਲਟ ਆਉਣਗੇ, ਦੇਖਦੇ ਹਾਂ ਕਿ ਕਿਹੜਾ ਜਿਹੜਾ ਵਿਧਾਇਕ ਆ ਬਾਜ਼ੀ ਮਾਰਦਾ ਹੈ। ਤੇ ਹਾਲਾਂਕਿ ਜਲੰਧਰ ਦੇ ਲੋਕਾਂ 'ਚ ਕਾਫੀ ਮਤਲਬ ਸ਼ਿਕਾਇਤਾਂ ਨੂੰ ਲੈ ਕੇ ਕਾਫੀ ਕੁਝ ਗੱਲਾਂ ਨਿਕਲ ਕੇ ਸਾਹਮਣੇ ਆਈਆਂ। ਜਲੰਧਰ ਵੈਸਟ ਹਲਕੇ ਦੇ ਲੋਕਾਂ ਨੇ ਕਿਹਾ ਹੈ ਕਿ ਇੱਥੇ ਨਸ਼ਾ ਜਿਹੜਾ ਹੈ ਬਹੁਤ ਧੜੱਲੇ ਦੇ ਨਾਲ ਸ਼ਰੇਆਮ ਵਿਕਦਾ ਹੈ। ਉਹਨਾਂ ਨੂੰ ਉਮੀਦ ਹੈ ਕਿ ਜਿਹੜੀ ਨਵੀਂ ਸਰਕਾਰ ਆਏਗੀ, ਉਹ ਇਸ ਉੱਤੇ ਜ਼ਰੂਰ ਸੋਚ ਵਿਚਾਰ ਕਰੇਗੀ, ਇਸ ਉੱਤੇ ਠੱਲ ਪਾਉਣ ਦੀ ਜ਼ਰੂਰ ਕੋਸ਼ਿਸ਼ ਕਰੇਗੀ। ਤੁਹਾਨੂੰ ਦੱਸ ਦਈਏ ਕਿ ਚਾਰ ਹੋਰ ਜ਼ਿਮਨੀ ਚੋਣਾਂ ਹੋਣੀਆਂ ਜੇ Punjab ਵਿੱਚ ਬਾਕੀ ਨੇ। ਡੇਰਾ ਬਾਬਾ ਨਾਨਕ, ਚੱਬੇਵਾਲ, ਗਿੱਦੜਬਾਹਾ ਅਤੇ ਬਰਨਾਲਾ ਜਿਹੜੀਆਂ ਇੱਥੇ ਜ਼ਿਮਨੀ ਚੋਣਾਂ ਹਾਲੇ ਬਾਕੀ ਨੇ। ਦੇਖਣਾ ਇਹ ਹੋਊਗਾ ਕਿ ਉਹ ਜ਼ਿਮਨੀ ਚੋਣਾਂ ਹੁਣ ਕਦੋਂ ਹੁੰਦੀਆਂ ਨੇ। ਤੇ ਜਲੰਧਰ ਦੀ ਗੱਲ ਕਰ ਲਈਏ ਤੇ ਜਲੰਧਰ ਵੈਸਟ ਹਲਕੇ ਵਿੱਚ ਹੁਣ ਬਾਜ਼ੀ ਕੌਣ ਮਾਰਦਾ ਹੈ, ਕੌਣ ਸੀਟ ਉੱਤੇ ਪੱਕੀ ਮੋਹਰ ਲਾਉਂਦਾ ਹੈ, ਇਹ ਅਜੇ ਰਿਜ਼ਲਟ ਤੇ ਦੇਖਣਾ ਬਾਕੀ ਹੋਵੇਗਾ। ਅੱਗੇ ਦੀ ਅਪਡੇਟ ਦੇਖਣ ਲਈ ਜੁੜੇ ਰਹੋ GKR TV ਦੇ ਨਾਲ। ਧੰਨਵਾਦ। ਜਲੰਧਰ ਵੈਸਟ ਵਿੱਚ ਜ਼ਿਮਨੀ ਚੋਣਾਂ ਹੋ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹ ਸੀਟ ਜਿਹੜੀ ਖਾਲੀ ਸੀ, ਉਸ ਨੂੰ ਲੈ ਕੇ ਹੁਣ ਅੱਜ ਜਲੰਧਰ ਵੈਸਟ ਹਲਕੇ ਵਿੱਚ ਜ਼ਿਮਨੀ ਚੋਣਾਂ ਹੋ ਰਹੀਆਂ ਨੇ। ਹਾਲਾਂਕਿ ਕਿ ਕਾਫੀ ਲੋਕ ਵੋਟਾਂ ਪਾਉਣ ਉੱਥੇ ਪਹੁੰਚ ਰਹੇ ਨੇ, VOTING ਚੱਲ ਰਹੀ ਹੈ, ਪਰ ਹਾਲਾਂਕਿ ਜ਼ਿਆਦਾਤਰ ਬਜ਼ੁਰਗਾਂ ਵਿੱਚ VOTING ਨੂੰ ਲੈ ਕੇ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਬਜ਼ੁਰਗ ਜ਼ਿਆਦਾ VOTING ਕਰਨ ਜਾ ਰਹੇ ਨੇ। ਹਾਲਾਂਕਿ ਨੌਜਵਾਨ ਜਿਹੜੇ ਨੇ, ਨੌਜਵਾਨ ਉਹ ਘੱਟ ਹਾਲੇ ਤੱਕ VOTING ਕਰਨ ਜਾ ਰਹੇ ਨੇ, ਬਟ ਬਜ਼ੁਰਗ ਜਿਹੜੇ ਜ਼ਿਆਦਾ ਦੇਖੇ ਗਏ ਨੇ ਕਿ ਜਿਹੜੇ ਵੋਟ ਕਰਨ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਮਹਿੰਦਰ ਭਗਤ ਜਿਹੜੇ ਨੇ ਆਪ ਤੋਂ ਉਮੀਦਵਾਰ ਜਿਹੜੇ ਨੇ ਚੋਣ ਲੜ ਰਹੇ ਨੇ, ਕਾਂਗਰਸ ਤੋਂ ਸੁਰਿੰਦਰ ਕੌਰ ਨੇ, ਬਿੰਦਰ ਲਾਖਾ BSP ਤੋਂ ਔਰ ਸੁਰਜੀਤ ਕੌਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਤੋਂ ਨੇ, ਸ਼ੀਤਲ ਅੰਗੁਰਾਲ ਜਿਹੜੇ ਨੇ ਉਹ BJP ਤੋਂ ਚੋਣ ਲੜ ਰਹੇ ਨੇ। ਹਾਲਾਂਕਿ ਕੌਣ ਇਸ ਵਿੱਚ ਬਾਜੀ ਮਾਰੇਗਾ, ਕੌਣ ਆਪਣੀ ਸੀਟ ਤੇ ਹੱਕ ਜਮਾਏਗਾ, ਇਹ ਹਜੇ ਦੇਖਣਾ ਬਾਕੀ ਹੈ। ਹਜੇ VOTING Jalandhar West ਹਲਕੇ ਵਿੱਚ ਚੱਲ ਰਹੀ ਹੈ। ਜਦੋਂ ਤੱਕ ਰਿਜ਼ਲਟ ਆਉਣਗੇ, ਦੇਖਦੇ ਹਾਂ ਕਿ ਕਿਹੜਾ ਜਿਹੜਾ ਵਿਧਾਇਕ ਆ ਬਾਜ਼ੀ ਮਾਰਦਾ ਹੈ। ਤੇ ਹਾਲਾਂਕਿ ਜਲੰਧਰ ਦੇ ਲੋਕਾਂ 'ਚ ਕਾਫੀ ਮਤਲਬ ਸ਼ਿਕਾਇਤਾਂ ਨੂੰ ਲੈ ਕੇ ਕਾਫੀ ਕੁਝ ਗੱਲਾਂ ਨਿਕਲ ਕੇ ਸਾਹਮਣੇ ਆਈਆਂ। ਜਲੰਧਰ ਵੈਸਟ ਹਲਕੇ ਦੇ ਲੋਕਾਂ ਨੇ ਕਿਹਾ ਹੈ ਕਿ ਇੱਥੇ ਨਸ਼ਾ ਜਿਹੜਾ ਹੈ ਬਹੁਤ ਧੜੱਲੇ ਦੇ ਨਾਲ ਸ਼ਰੇਆਮ ਵਿਕਦਾ ਹੈ। ਉਹਨਾਂ ਨੂੰ ਉਮੀਦ ਹੈ ਕਿ ਜਿਹੜੀ ਨਵੀਂ ਸਰਕਾਰ ਆਏਗੀ, ਉਹ ਇਸ ਉੱਤੇ ਜ਼ਰੂਰ ਸੋਚ ਵਿਚਾਰ ਕਰੇਗੀ, ਇਸ ਉੱਤੇ ਠੱਲ ਪਾਉਣ ਦੀ ਜ਼ਰੂਰ ਕੋਸ਼ਿਸ਼ ਕਰੇਗੀ। ਤੁਹਾਨੂੰ ਦੱਸ ਦਈਏ ਕਿ ਚਾਰ ਹੋਰ ਜ਼ਿਮਨੀ ਚੋਣਾਂ ਹੋਣੀਆਂ ਜੇ Punjab ਵਿੱਚ ਬਾਕੀ ਨੇ। ਡੇਰਾ ਬਾਬਾ ਨਾਨਕ, ਚੱਬੇਵਾਲ, ਗਿੱਦੜਬਾਹਾ ਅਤੇ ਬਰਨਾਲਾ ਜਿਹੜੀਆਂ ਇੱਥੇ ਜ਼ਿਮਨੀ ਚੋਣਾਂ ਹਾਲੇ ਬਾਕੀ ਨੇ। ਦੇਖਣਾ ਇਹ ਹੋਊਗਾ ਕਿ ਉਹ ਜ਼ਿਮਨੀ ਚੋਣਾਂ ਹੁਣ ਕਦੋਂ ਹੁੰਦੀਆਂ ਨੇ। ਤੇ ਜਲੰਧਰ ਦੀ ਗੱਲ ਕਰ ਲਈਏ ਤੇ ਜਲੰਧਰ ਵੈਸਟ ਹਲਕੇ ਵਿੱਚ ਹੁਣ ਬਾਜ਼ੀ ਕੌਣ ਮਾਰਦਾ ਹੈ, ਕੌਣ ਸੀਟ ਉੱਤੇ ਪੱਕੀ ਮੋਹਰ ਲਾਉਂਦਾ ਹੈ, ਇਹ ਅਜੇ ਰਿਜ਼ਲਟ ਤੇ ਦੇਖਣਾ ਬਾਕੀ ਹੋਵੇਗਾ। ਅੱਗੇ ਦੀ ਅਪਡੇਟ ਦੇਖਣ ਲਈ ਜੁੜੇ ਰਹੋ GKR TV ਦੇ ਨਾਲ। ਧੰਨਵਾਦ।